ਜਿਹੜੇ ਨਾ ਮੂਹੜੇ ਬਣਾਏ ਆ ਇਹਨਾਂ ਨੇ, ਇਹ ਦੇਖੋ ਡਿਜ਼ਾਈਨ ਪਾ ਪਾ ਕੇ ਨਾ, ਇਹ ਬਹਿਣ ਵਾਲੇ ਮੂਹੜੇ ਹੁੰਦੇ ਨਾ ਜਿਹੜੇ, ਜਿਸ ਤਰ੍ਹਾਂ ਕਿ ਤੁਸੀਂ ਕਹਿ ਸਕਦੇ ਹੋ ਵੀ ਇੱਕ ਨਾ ਫੱਟੀ ਦਾ ਜਿਹੜਾ ਕੰਮ ਆ ਨਾ ਉਹ ਦੇ ਸਕਦੇ ਆ। ਦੇਖੋ ਇਹ ਪਈ ਦੀ ਨਾ ਮੰਜੀ ਪੁਰਾਣੇ ਸਮੇਂ ਦੀ, ਇਸ ਤਰ੍ਹਾਂ ਪੈਂਦ ਵਾਲੀਆਂ ਮੰਜੀਆਂ ਇਹਨਾਂ ਨੂੰ ਕਹਿੰਦੇ ਰਹੇ ਆ। ਆਹ ਦੇਖੋ, ਇਹ ਸਾਂਭ ਕੇ ਰੱਖੀਆਂ ਅੱਜ ਵੀ ਇਹਨਾਂ ਨੇ ਪੈਂਦ ਵਾਲੀਆਂ ਮੰਜੀਆਂ। ਆਹ ਦੇਖੋ, ਉਹ ਕੁੱਤਾ ਵੀ ਭਾਲਿਆ ਅੱਜ ਵਿੱਚ। ਕੁੱਤਾ ਦੇਖੋ ਮੰਜੀ ਦੀ ਛਾਵੇਂ ਨਾ ਕੁੱਤਾ ਪਿਆ। ਇਹ ਪਰਮਾਨੈਂਟ ਫਿਕਸ ਕੀਤੇ ਦੇ ਚੁੱਲ੍ਹੇ ਥੱਲੇ। ਆਹ ਦੇਖੋ, ਇਹ ਪੁਰਾਣੇ ਸਮੇਂ ਦੇ ਵਿੱਚ ਜਿੱਦਾਂ ਨਾ ਕਰਦੇ ਰਹੇ ਸੀ ਨਾ ਲੋਕ ਆਪਦੇ ਘਰਾਂ 'ਚ, ਇਹ ਇਹਨਾਂ ਨੇ ਅੱਜ ਵੀ ਸਾਂਭ ਕੇ ਰੱਖਿਆ ਉਹ ਕਲਚਰ। ਆਹ ਦੇਖੋ ਪੂਰੇ, ਆਹ ਦੇਖੋ ਇੱਧਰ ਇਹਨਾਂ ਨੇ ਖੁਰਲੀ ਬਣਾਈ ਦੀ ਆ, ਜਿਸ ਤਰ੍ਹਾਂ ਪੁਰਾਣੇ ਟਾਈਮ ਤੇ ਖੁਰਲੀਆਂ ਹੁੰਦੀਆਂ ਨਾ। ਹੁਣ ਤੇ ਜਿਹੜੀਆਂ ਖੁਰਲੀਆਂ ਵੀ ਆ ਨਾ ਉਹ ਦੂਜੀਆਂ ਆ ਗਈਆਂ, ਚਾਵੇਂ ਚੁੱਲ੍ਹੇ ਆ ਗਈਆਂ, ਚੁੱਕ ਕੇ ਇੱਧਰੋਂ ਤੇ ਉੱਧਰ ਰੱਖ ਲਓ। ਇਹ ਪਰਮਾਨੈਂਟ ਖੁਰਲੀ ਰੱਖੀ ਆ। ਵੇਖੋ, ਆਹ ਖੁਰਲੀ ਦੇ ਵਿੱਚ ਜਿਹੜਾ ਸਰੀਆ ਲੱਗਾ ਦਾ ਹੁੰਦਾ, ਇਹਦੇ ਅੰਦਰ ਜਿਹੜਾ ਨਾ ਪਾਥੀਆਂ ਸਟੋਰ ਰਹਿੰਦੀਆਂ ਹੁਣ। ਇਹ ਦੇਖੋ ਉਹ ਕਿੱਦਾਂ ਇੱਕ ਇੱਕ ਕਰਕੇ ਚਿਣੀ ਆ ਨਾ ਸਾਰੀ ਇਹਨਾਂ ਨੇ ਪਾਥੀ। ਉਹ ਦੇਖੋ ਇੱਕ ਇੱਕ ਕਰਕੇ ਸਾਰੀ ਉੱਪਰ ਪਾਥੀਆਂ ਚਿਣੀ ਦੀਆਂ ਨੇ ਤੇ ਔਰ ਇਹ ਬਾਹਰੋਂ ਲੇਪ ਦਿੱਤੇ ਦਾ ਇੱਧਰੋਂ। ਵੇਖੋ ਸਾਰਾ ਗੋਹਾ ਫੇਰਿਆ ਨਾ ਕਿੱਡਾ ਸੋਹਣਾ। ਆਹ ਦੇਖੋ, ਇਹ ਇੱਧਰ ਸਾਰਾ ਗੋਹਾ ਫੇਰਿਆ ਇਹਨਾਂ ਨੇ ਉਧਰ ਉਹ ਪਰੇ ਤੱਕ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਇੱਕ ਪਿੰਡ 'ਚ ਖੜੇ ਆ ਤੇ ਆਪਾਂ ਜਿਸ ਤਰ੍ਹਾਂ ਤੁਹਾਨੂੰ ਲਾਸਟ ਵੀਡੀਓ 'ਚ ਕਿਹਾ ਸੀ ਵੀ ਸਾਡਾ ਕੰਟੈਂਟ ਹੁਣ ਪੂਰਾ ਆਊ ਕਰੂਗਾ ਪੰਜਾਬੀ ਦੇ ਵਿੱਚ। ਤੇ ਅੱਜ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਇੱਕ ਕੋਠੇ ਦੇ ਉੱਤੇ ਨਾ, ਇਹ ਛੱਤ ਦੇ ਉੱਤੇ ਇਹ ਪਰਾਲੀ ਲਾਈ ਹੋਈ ਆ। ਇਹ ਦਿਖਾਉਣ ਦਾ ਮਕਸਦ ਪਤਾ ਕੀ ਆ? ਪਰਾਲੀ ਦਿਖਾਉਣ ਦਾ ਮਕਸਦ ਇਹ ਆ ਵੀ ਪਰਾਲੀ ਤੋਂ ਜਿੱਦਾਂ ਪੰਜਾਬੀ ਲੋਕ ਆ ਨਾ, ਇਹ ਦੇਖੋ ਘਰ 'ਚ ਇਹਨੂੰ ਕਹਿੰਦੇ ਮੂੜਾ। ਦੇਖੋ ਕਿੱਡੇ ਸੋਹਣੇ ਇਹਨਾਂ ਨੇ ਨਾ ਬੈਠਣ ਵਾਲੇ ਮੂਹੜੇ ਜਿਹੜੇ ਹੁੰਦੇ ਆ ਨਾ, ਇਹ ਦੇਖੋ ਇਹ ਇਸ ਪਰਾਲੀ ਤੋਂ ਬਣਾਏ ਹੋਏ ਨੇ। ਇਹ ਪਰਾਲੀ ਜਿਹੜੀ ਆ ਨਾ, ਪੰਜਾਬੀ ਲੋਕ ਕੀ ਕਰਦੇ ਨੇ ਸਾਡੇ ਮੈਕਸੀਮਮ ਜਿਹੜੇ ਹੁੰਦੇ ਜਿਨ੍ਹਾਂ ਨੇ ਘਰ 'ਚ ਡੰਗਰ ਵੱਛਾ ਰੱਖਿਆ ਹੁੰਦਾ ਨਾ, ਉਹ ਫਿਰ ਪਰਾਲੀ ਜਿਹੜੀ ਆ ਨਾ ਬਾਰ-ਬਾਰ ਬਾਹਰੋਂ ਲਿਆਉਣ ਦੀ ਬਜਾਏ ਨਾ ਆਪਦੇ ਘਰਾਂ 'ਚ ਨਾ ਸਟੋਰ ਕਰ ਲੈਂਦੇ ਨੇ। ਇਹ ਤੇ ਇੱਕ ਸਟੋਰ ਕੀਤੀ ਆ, ਦੂਸਰਾ ਇਹਦੇ ਬੈਠਣ ਵਾਲੇ ਮੂਹੜੇ ਜਿਹੜੇ ਨਾ ਉਹ ਬਣਾਏ ਜਾਂਦੇ ਨੇ। ਇਹ ਦੇਖੋ ਕਿੱਡੇ ਵਧੀਆ ਜਿਹੜੇ ਨਾ ਮੂਹੜੇ ਬਣਾਏ ਆ ਇਹਨਾਂ ਨੇ। ਇਹ ਦੇਖੋ ਡਿਜ਼ਾਈਨ ਪਾ ਪਾ ਕੇ ਨਾ, ਇਹ ਬਹਿਣ ਵਾਲੇ ਮੂਹੜੇ ਹੁੰਦੇ ਨਾ ਜਿਹੜੇ, ਜਿਸ ਤਰ੍ਹਾਂ ਕਿ ਤੁਸੀਂ ਕਹਿ ਸਕਦੇ ਹੋ ਵੀ ਇੱਕ ਨਾ ਫੱਟੀ ਦਾ ਜਿਹੜਾ ਕੰਮ ਆ ਨਾ ਉਹ ਦੇ ਸਕਦੇ ਆ। ਤੇ ਇਹ ਮੂਹੜੇ ਨਾ ਇਹ ਘਰ ਬਹਿਣ ਵਾਸਤੇ ਥੱਲੇ ਨਾ ਇਹ ਯੂਜ਼ ਕੀਤੇ ਜਾਂਦੇ ਆ। ਔਰ ਪੰਜਾਬੀ ਘਰਾਂ ਦੇ ਵਿੱਚ ਜਿਹੜਾ ਨਾ ਆਹ ਵੇਖੋ ਤੁਸੀਂ ਨਾ ਬਾਲਣ ਜਿਹੜਾ ਹੁੰਦਾ ਨਾ, ਇਹ ਚੁੱਲ੍ਹੇ 'ਚ ਬਾਲਣ ਵਾਸਤੇ ਨਾ ਇਹ ਬਾਲਣ ਕੋਠਿਆਂ ਤੇ ਵੇਖੋ ਸਟੋਰ ਕਰਕੇ ਰੱਖਿਆ ਹੋਇਆ ਪਹਿਲਾਂ ਹੀ, ਇਹ ਦੇਖੋ। ਔਰ ਇੱਧਰ ਪਰਾਲੀ ਲਾਈ ਆ, ਕਿਉਂਕਿ ਘਰਾਂ ਦੇ ਵਿੱਚ ਜੋ ਨਾ ਡੰਗਰ ਵੱਛਾ ਜਿਹੜਾ ਨਾ, ਡੰਗਰ ਵੱਛਾ ਆਮ ਹੀ ਹੁੰਦਾ ਘਰਾਂ ਦੇ ਵਿੱਚ। ਤਾਂ ਚਲੋ ਤੁਹਾਨੂੰ ਅੱਜ ਦਿਖਾਉਂਦੇ ਆ ਪੰਜਾਬੀ ਘਰਾਂ ਦੇ ਵਿੱਚ ਜਿਹੜੇ ਚੁੱਲ੍ਹੇ ਹੁੰਦੇ ਆ ਨਾ, ਇੱਕ ਹੁੰਦਾ ਚਾਵਾਂ ਚੁੱਲ੍ਹਾ, ਇੱਕ ਹੁੰਦਾ ਫਿਕਸ ਚੁੱਲ੍ਹਾ। ਜਿਹੜਾ ਚਾਵਾਂ ਚੁੱਲ੍ਹਾ ਹੁੰਦਾ ਉਹਦਾ ਮਤਲਬ ਹੁੰਦਾ ਵੀ ਇੱਕ ਜਗ੍ਹਾ ਤੋਂ ਚੁੱਕ ਕੇ ਦੂਜੀ ਜਗ੍ਹਾ ਰੱਖ ਲੈਣਾ। ਇੱਕ ਹੁੰਦਾ ਫਿਕਸ ਜਿਹੜਾ ਜ਼ਮੀਨ 'ਚ ਫਿਕਸ ਕੀਤਾ ਜਾਂਦਾ। ਅੱਜ ਤੁਹਾਨੂੰ ਉਹ ਦਿਖਾਉਂਦੇ ਆ। ਨਾਲ ਜਿਹੜਾ ਕਿ ਇੱਕ ਤਾਂ ਤੁਸੀਂ ਦੇਖ ਲਿਆ ਨਾ ਵੀ ਇਹ ਜਿਹੜਾ ਹੈਗਾ ਆਪਣਾ ਬਾਲਣ ਜਾਂ ਜਿਹੜਾ ਸਮਾਨ ਹੈ ਇਹਨੂੰ ਸਟੋਰ ਕੀਤਾ ਹੋਇਆ ਉੱਪਰ, ਮਤਲਬ ਕੋਠੇ 'ਤੇ ਰੱਖਿਆ ਹੋਇਆ। ਇੱਕ ਦੂਸਰਾ ਜਿਹੜਾ ਉਹ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਵੀ ਥੱਲੇ ਜਿਹੜਾ ਨਾ, ਜਿਹੜਾ ਕਿ ਪਾਥੀਆਂ ਜਿਹਨੂੰ ਕਹਿੰਦੇ ਆ ਨਾ, ਇੱਕ ਗੋਬਰ ਜਿਹੜਾ ਹੁੰਦਾ ਉਹਨੂੰ ਪੱਥ ਕੇ ਨਾ ਅੰਦਰ ਇਹ ਕਿੱਦਾਂ ਰੱਖਦੇ ਆ। ਤੇ ਚਲੋ ਤੁਹਾਨੂੰ ਦਿਖਾਉਂਦੇ ਹੋਰ।
ਇਹ ਦੇਖੋ ਦੋਸਤੋ, ਆਹ ਦੇਖੋ ਦੋਸਤੋ, ਇਹ ਪਰਮਾਨੈਂਟ ਫਿਕਸ ਕੀਤੇ ਦੇ ਚੁੱਲ੍ਹੇ ਥੱਲੇ। ਆਹ ਦੇਖੋ, ਇਹ ਪੁਰਾਣੇ ਸਮੇਂ ਦੇ ਵਿੱਚ ਜਿੱਦਾਂ ਨਾ ਕਰਦੇ ਰਹੇ ਸੀ ਨਾ ਲੋਕ ਆਪਦੇ ਘਰਾਂ 'ਚ, ਇਹ ਇਹਨਾਂ ਨੇ ਅੱਜ ਵੀ ਸਾਂਭ ਕੇ ਰੱਖਿਆ ਉਹ ਕਲਚਰ। ਆਹ ਦੇਖੋ, ਪੂਰੇ ਚੁੱਲ੍ਹੇ ਜਿਹੜੇ ਆ ਨਾ ਥੱਲੇ ਜ਼ਮੀਨ ਦੇ ਵਿੱਚ ਨਾ ਫਿਕਸ ਕੀਤੇ ਹੋਏ, ਇਹ ਚਾਵਾਂ ਨਹੀਂ ਹੁੰਦਾ, ਪਰਮਾਨੈਂਟ ਹੁੰਦਾ। ਤੇ ਇਹ ਚੁੱਲ੍ਹਾ ਇੱਕ ਇਹਨਾਂ ਨੇ ਸਾਂਭ ਕੇ ਰੱਖਿਆ। ਹੋਰ ਤੁਹਾਨੂੰ ਅੱਜ ਜਿਹੜਾ ਨਾ ਹੋਰ ਤੁਹਾਨੂੰ ਅੱਜ ਇੱਕ ਮੰਜੀਆਂ ਦਿਖਾਉਂਦੇ ਆ ਜਿਹੜੀਆਂ ਪੁਰਾਣੇ ਸਮੇਂ ਦੇ ਵਿੱਚ ਯੂਜ਼ ਕੀਤੀਆਂ ਜਾਂਦੀਆਂ, ਨਾਲ ਤੁਹਾਨੂੰ ਦਿਖਾਉਂਦੇ ਆ ਵੀ ਇਹ ਤਾਂ ਤੁਸੀਂ ਵੇਖ ਲਿਆ ਕੋਠੇ ਤੇ ਬਾਲਣ ਸਟੋਰ ਕਰਕੇ ਰੱਖਿਆ। ਇੱਕ ਤੁਹਾਨੂੰ ਦਿਖਾਉਂਦੇ ਆ ਵੀ ਜਿਹੜੀਆਂ ਪਾਥੀਆਂ ਉਹਨਾਂ ਨੂੰ ਕਿੱਦਾਂ ਸਟੋਰ ਕਰਦੇ ਆ। ਸਾਡੇ ਇੱਧਰ ਉਹਨੂੰ ਗੀਰਾ ਵੀ ਸੱਦਦੇ ਆ, ਤੇ ਗੀਰੇ ਦੇ ਵਿੱਚ ਕਾਥੀ ਪਾਥੀਆਂ ਜਿਹੜੀਆਂ ਨਾ ਉਹ ਗੀਰੇ ਦੇ ਵਿੱਚ ਲਾ ਕੇ ਉੱਤੋਂ ਲੇਪ ਕਰਕੇ ਰੱਖ ਦਿੰਦੇ ਆ। ਚਲੋ ਤੁਹਾਨੂੰ ਉਹ ਵੀ ਦਿਖਾਉਣਾ ਮੈਂ ਅੰਦਰੋਂ। ਆਹ ਦੇਖੋ, ਆਹ ਦੇਖੋ ਵੀਰ, ਇਹ ਜਿਸ ਤਰ੍ਹਾਂ ਨਾ ਇਹਨਾਂ ਨੇ ਪਾਥੀਆਂ ਜਿਹੜੀਆਂ ਨਾ ਅੰਦਰ, ਆਹ ਦੇਖੋ, ਇਹ ਪੂਰਾ ਪਾਥੀਆਂ ਜਿਹੜੀਆਂ ਨਾ ਉਹ ਅੰਦਰ ਪੂਰੀਆਂ ਚਿਣ ਕੇ ਨਾ ਇੱਦਾਂ ਰੱਖੀਆਂ, ਤੇ ਇਹ ਬਾਹਰੋਂ ਲੇਪ ਕਰ ਦਿੱਤਾ ਇਹਨਾਂ ਨੇ। ਇਹਦੇ ਅੰਦਰ ਜਿਹੜਾ ਨਾ ਪਾਥੀਆਂ ਸਟੋਰ ਰਹਿੰਦੀਆਂ ਹੁਣ। ਇਹ ਦੇਖੋ, ਉਹ ਕਿੱਦਾਂ ਇੱਕ ਇੱਕ ਕਰਕੇ ਚਿਣੀ ਆ ਨਾ ਸਾਰੀ ਇਹਨਾਂ ਨੇ ਪਾਥੀ। ਉਹ ਦੇਖੋ, ਇੱਕ ਇੱਕ ਕਰਕੇ ਸਾਰੀ ਉੱਪਰ ਪਾਥੀਆਂ ਚਿਣੀ ਦੀਆਂ ਨੇ ਤੇ ਔਰ ਇਹ ਬਾਹਰੋਂ ਲੇਪ ਦਿੱਤੇ ਦਾ ਅੰਦਰੋਂ। ਇਹ ਪੁਰਾਣੇ ਟਾਈਮ ਦੇ ਵਿੱਚ ਇਹ ਕੰਮ ਹੁੰਦੇ ਰਹੇ ਸੀ ਨਾ, ਅੱਜ ਵੀ ਇਹਨਾਂ ਨੇ ਸਾਂਭ ਕੇ ਰੱਖੇ। ਮੈਂ ਤੁਹਾਨੂੰ ਪਿਛਲੇ ਵੀਡੀਓ 'ਚ ਵੀ ਕਿਹਾ ਸੀ ਨਾ, ਪੰਜਾਬੀ ਲੋਕਾਂ ਨੇ ਬੜਾ ਕਲਚਰ ਜਿਹੜਾ ਨਾ ਉਹ ਸਾਂਭ ਕੇ ਰੱਖਿਆ ਹੋਇਆ, ਪਰ ਅਸੀਂ ਜਿਹੜੇ ਲੋਕ ਆ ਉਹ ਦਿਖਾਉਂਦੇ ਆ ਨਹੀਂ ਉਹ ਕਲਚਰ। ਤੇ ਚਲੋ ਹੁਣ ਮੈਂ ਤੁਹਾਨੂੰ ਦਿਖਾਨਾ ਕਿ ਪੁਰਾਣੇ ਸਮੇਂ ਦੀਆਂ ਜਿਹੜੀਆਂ ਮੰਜੀਆਂ ਨਾ ਉਹ ਵੀ ਇਹਨਾਂ ਨੇ ਰੱਖੀ ਦੀਆਂ ਸਾਂਭ ਕੇ। ਸਾਡੇ ਲਹਿੰਦੇ ਪੰਜਾਬ ਵਾਲੇ ਮੇਰੇ ਭਰਾ ਨੇ ਜਿਹੜੇ, ਉਹ ਸਾਰਾ ਕੁਛ ਦਿਖਾਉਂਦੇ ਨੇ ਇਹ ਚੀਜ਼ਾਂ ਨੂੰ, ਉਹ ਤਾਂ ਟੂਰਿਜ਼ਮ ਸਾਡੇ ਲੋਕ ਜਿਹੜੇ ਉੱਧਰ ਨੂੰ ਦੌੜਦੇ ਦੌੜਦੇ ਜਾਂਦੇ ਨੇ, ਪਰ ਸਾਡੇ ਲੋਕ ਜਿਹੜੇ ਆ ਨਾ ਉਹ ਦਿਖਾਉਂਦੇ ਨਹੀਂ ਇਹ ਚੀਜ਼ਾਂ। ਚਲੋ ਮੈਂ ਤੁਹਾਨੂੰ ਅੱਜ ਜਿੱਦਾਂ ਇਹ ਦਿਖਾਈਆਂ, ਚੁੱਲ੍ਹੇ ਦਿਖਾਏ, ਗੀਰਾ ਦਿਖਾਇਆ, ਪਰਾਲੀ ਤੋਂ ਬਣੇ ਮੂਹੜੇ ਦਿਖਾਏ। ਹੁਣ ਮੈਂ ਤੁਹਾਨੂੰ ਦੱਸਣਾ ਵੀ ਪੰਜਾਬ ਦੇ ਵਿੱਚ ਜਿਹੜਾ ਨਾ ਮੰਜੀਆਂ ਜਿਹੜੀਆਂ ਪੁਰਾਣੇ ਸਮੇਂ ਦੀਆਂ ਹੁੰਦੀਆਂ ਉਹ ਕਿੱਦਾਂ ਦੀਆਂ ਹੁੰਦੀਆਂ, ਉਹਨਾਂ ਨੇ ਅੱਜ ਵੀ ਸਾਂਭ ਕੇ ਰੱਖੀਆਂ। ਆਹ ਦੇਖੋ, ਦੇਖੋ ਇਹ ਪਈ ਦੀ ਨਾ ਮੰਜੀ ਪੁਰਾਣੇ ਸਮੇਂ ਦੀ, ਇਸ ਤਰ੍ਹਾਂ ਪੈਂਦ ਵਾਲੀਆਂ ਮੰਜੀਆਂ ਇਹਨਾਂ ਨੂੰ ਕਹਿੰਦੇ ਰਹੇ ਆ। ਆਹ ਦੇਖੋ, ਇਹ ਸਾਂਭ ਕੇ ਰੱਖੀਆਂ ਅੱਜ ਵੀ ਇਹਨਾਂ ਨੇ ਪੈਂਦ ਵਾਲੀਆਂ ਮੰਜੀਆਂ। ਆਹ ਦੇਖੋ, ਉਹ ਕੁੱਤਾ ਵੀ ਭਾਲਿਆ ਅੱਜ ਵਿੱਚ, ਕੁੱਤਾ ਦੇਖੋ ਮੰਜੀ ਦੀ ਛਾਵੇਂ ਨਾ ਕੁੱਤਾ ਪਿਆ, ਕਿਆ ਬਾਤ ਹੈ। ਆਹ ਦੇਖੋ, ਬਾਹੀਆਂ ਵਾਲੇ ਪਾਵੇ ਵਾਲੀਆਂ ਮੰਜੀਆਂ ਨਾ ਅੱਜ ਵੀ ਸਾਂਭ ਕੇ ਰੱਖੀਆਂ ਨਾ। ਆਹ ਦੇਖੋ, ਦੋ ਮੰਜੀਆਂ, ਇੱਕ ਇਹ ਆ, ਇੱਕ ਇਹ ਆ, ਇੱਕ ਉਹ ਮੰਜੀ ਆ। ਅੱਜ ਵੀ ਕਲਚਰ ਜਿਹੜਾ ਨਾ ਉਹ ਸਾਂਭਿਆ ਦਾ। ਅੱਜ ਵੀ ਲੋਕ ਜਿਹੜੇ ਨਾ ਇੱਥੇ ਜ਼ਮੀਨ ਦੇ ਉੱਤੇ ਗੋਹਾ ਫੇਰਦੇ ਆ। ਆਹ ਦੇਖੋ ਥੱਲੇ, ਆਹ ਦੇਖੋ, ਇਹ ਕੱਚਾ ਜਿਹੜਾ ਨਾ, ਆਹ ਦੇਖੋ ਗੋਹਾ ਫੇਰਿਆ ਨਾ, ਆਹ ਆਹ ਦੇਖੋ, ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਰਿਹਾ ਸੀ ਵੀ ਥੱਲੇ ਜਿਹੜੀ ਜ਼ਮੀਨ ਉਹ ਕੱਚੀ ਹੁੰਦੀ ਰਹੀ ਸੀ, ਤੇ ਕੱਚੀ ਜ਼ਮੀਨ ਨੂੰ ਕੀ ਕਰਦੇ ਨੇ, ਉੱਤੋਂ ਲਿਪਣ ਵਾਸਤੇ ਨਾ ਗੋਹਾ ਫੇਰਦੇ ਨੇ। ਤੇ ਇਹ ਅੱਜ ਵੀ ਇਹਨਾਂ ਨੇ ਗੋਹਾ ਫੇਰਿਆ ਦਾ, ਅੱਜ ਵੀ ਇਹਨਾਂ ਨੇ ਗੀਰੇ ਰੱਖੇ ਦੇ, ਚੁੱਲ੍ਹੇ ਗੱਡੇ ਦੇ, ਪਰਾਲੀਆਂ ਬਾਲਣ ਉੱਦਾਂ ਹੀ ਅੱਜ ਵੀ ਇਕੱਠਾ ਕੀਤੇ ਦਾ। ਪੁਰਾਣੇ ਸਮੇਂ ਦੀਆਂ ਮੰਜੀਆਂ, ਪੁਰਾਣੇ ਸਮੇਂ ਦੀਆਂ ਮੰਜੀਆਂ ਜਿਹੜੀਆਂ ਹੁੰਦੀਆਂ ਨਾ, ਇਹ ਇਹ ਜਿਹੜਾ ਪਿੱਛੇ ਆਪਣਾ ਲੱਕ ਹੁੰਦਾ ਨਾ, ਜਿਹਨੂੰ ਪਿੱਠ ਕਹਿੰਦੇ ਆ, ਪਿੱਠ ਵਾਸਤੇ ਨਾ ਬੜੀ ਵਧੀਆ ਹੁੰਦੀਆਂ ਨੇ, ਕਿਉਂਕਿ ਇਹ ਪਿੱਠ ਨੂੰ ਬੜੀ ਨਾ ਸਪੋਰਟ ਦਿੰਦੀਆਂ ਹੈਗੀਆਂ ਨੇ। ਜਿਹੜੇ ਅੱਜ ਕੱਲ੍ਹ ਦੇ ਦੂਜਿਆਂ ਨਾਲ ਤਾਂ ਬੰਦਾ ਪੱਧਰਾ ਹੋ ਜਾਂਦਾ, ਤਾਂ ਇਹ ਤੇ ਲੱਕ ਟੇਢੇ ਹੁੰਦੇ, ਕਿਸੇ ਨੂੰ ਚੁੱਕ ਪੈਂਦੀ, ਕਿਸੇ ਨੂੰ ਰੀਹ ਦੀ ਬਿਮਾਰੀ ਚੱਲੀ ਦੀ ਆ। ਪਰ ਇਹ ਜਿਹੜੀਆਂ ਮੰਜੀਆਂ ਨਾ ਇਹ ਰਿਲੈਕਸ ਦਿੰਦੀਆਂ ਹੈਗੀਆਂ, ਇੱਕ ਐਕੂਪ੍ਰੈਸ਼ਰ ਦਾ ਕੰਮ ਕਰਦੀਆਂ ਹੈਗੀਆਂ। ਦੇਖੋ, ਇਹ ਦੇਖੋ, ਕਿਹੜੇ ਡਿਜ਼ਾਈਨ ਪਾ ਪਾ ਕੇ ਜਿਹੜੀਆਂ ਨਾ ਬੁਣੀ ਦੀਆਂ ਮੰਜੀਆਂ। ਇਸ ਤਰ੍ਹਾਂ ਇਹ ਪਾਵੇ ਜਿਹੜੇ ਆ ਨਾ, ਕਿੰਨੀ ਕਲਾਕਾਰੀ ਕਰਕੇ। ਅੱਛਾ, ਜਿਹੜੇ ਪਹਿਲੇ ਲੋਕ ਨਾ, ਮੈਨੂੰ ਲੱਗਦਾ ਪਹਿਲੇ ਲੋਕ ਜਿਹੜੇ ਸੀ ਨਾ, ਉਹ ਮਿਹਨਤ ਕਸ਼ ਜ਼ਿਆਦਾ ਸੀ। ਉਹਦਾ ਕਾਰਨ ਕੀ ਆ ਵੀ ਦੇਖੋ ਕਿੱਡੀ ਕਾਰੀਗਰੀ ਕਰਕੇ ਨਾ ਜਿਹੜਾ ਫੇਰ ਇਹਨਾਂ ਨੇ ਜੋ ਹੈ ਉਹ ਤਿਆਰ ਕਰਦੇ ਸੀ ਪਾਵਾ। ਅੱਜ ਦੇ ਲੋਕ ਜਿਹੜੇ ਆ ਨਾ, ਉਹ ਮਿੰਟੋ ਮਿੰਟ ਬਸ ਕਹਿੰਦੇ ਕਿ ਕੰਮ ਨਿਬੜ ਜਾਵੇ। ਪੁਰਾਣੇ ਲੋਕ ਵੇਖੋ ਜੀ ਕਿੰਨੀ ਕਲਾਕਾਰੀ ਕਰਕੇ ਜਿਹੜਾ ਪਾਵਾ ਬਣਾਉਂਦੇ ਸੀ। ਇਹ ਪਾਵਾ ਜਿਹੜਾ ਨਾ, ਇਹ ਕਿੰਨਾ ਪੁਰਾਣਾ ਪਾਵਾ, ਯਾਨੀ ਕਿ ਜਿਹੜਾ ਕਿ ਨਾ ਕਹਿ ਲਓ ਕਿ ਪੈਰ ਹੁੰਦਾ ਨਾ ਮੰਜੇ ਦਾ, ਦੇਖੋ ਕਿਸ ਤਰ੍ਹਾਂ ਉੱਪਰ ਤੋਂ ਲੈ ਕੇ ਥੱਲੇ ਤੱਕ ਕਾਰੀਗਰੀ ਕੀਤੀ ਦੀ ਆ। ਦੇਖੋ ਹਨਾ, ਦੇਖੋ ਕਿੰਨਾ ਕਲਚਰ ਪੰਜਾਬੀਆਂ ਨੇ ਸਾਂਭ ਕੇ ਰੱਖਿਆ ਆ। ਅਸੀਂ ਲੋਕੀ ਦਿਖਾਉਣਾ ਨਹੀਂ ਚਾਹੁੰਦੇ। ਅਸੀਂ ਦਿਖਾਉਣਾ ਕੀ ਚਾਹੁੰਦੇ ਆ? ਉਹੀ ਜੋ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਦੇਖਿਆ ਸੀ, ਸਕੈਚਰ ਦੇ ਬੂਟ, ਲੀਵਾਈਸ ਦੀ ਪੈਂਟ, ਐਲ ਵੀ ਦੀ ਜੀਨ, ਬਸ ਇਹ। ਅਸੀਂ ਲੋਕ ਸ਼ਰਮ ਕਰਦੇ ਆ। ਪਾਕਿਸਤਾਨ ਦੇ ਜਿਹੜੇ ਪੰਜਾਬੀ ਲੋਕ ਆ, ਉਹ ਸ਼ਰਮ ਨਹੀਂ ਕਰਦੇ। ਕਿੱਤਾ ਆਪਦਾ ਲੋ- ਤਰੀਕਾ ਉਹ ਸਾਰਾ ਦਿਖਾਉਂਦੇ ਨੇ। ਤਾਂ ਉੱਥੇ ਦੇਖੋ ਕਿੰਨਾ ਟੂਰਿਸਟ ਜਿਹੜਾ ਪੰਜਾਬ ਦੇ ਵਲੌਗਰ ਜਿਹੜੇ ਇੰਡੀਆ ਦੇ ਉੱਧਰ ਜਾ ਰਹੇ ਨੇ, ਉੱਥੋਂ ਦਾ ਚੀਜ਼ ਦਿਖਾ ਰਹੇ, ਉਹਦਾ ਟੂਰਿਜ਼ਮ ਵੱਧ ਰਿਹਾ ਨਾ ਇਸ ਚੀਜ਼ ਨਾਲ। ਅਸੀਂ ਉਹ ਦਿਖਾਈਏ। ਇਹ ਦੇਖੋ ਮੰਜੀਆਂ, ਅੱਜ ਵੀ ਇਹ ਉਹੀ ਮੰਜੀਆਂ ਯੂਜ਼ ਕਰਦੇ ਜਿਹੜੀਆਂ ਪਹਿਲੀਆਂ। ਦੋ ਮੰਜੀਆਂ ਉਹ ਲੱਗੀ ਦੀਆਂ, ਇੱਕ ਆਹ ਲੱਗੀ ਦੀਆਂ। ਚਲੋ ਅੱਗੇ ਹੁਣ ਆਪਾਂ ਤੁਹਾਨੂੰ ਅੱਗੇ ਆ ਦੇਖੋ, ਇੱਧਰ ਇਹਨਾਂ ਨੇ ਖੁਰਲੀ ਬਣਾਈ ਦੀ ਆ, ਜਿਸ ਤਰ੍ਹਾਂ ਪੁਰਾਣੇ ਟਾਈਮ ਤੇ ਖੁਰਲੀਆਂ ਹੁੰਦੀਆਂ ਨਾ। ਹੁਣ ਤੇ ਜਿਹੜੀਆਂ ਖੁਰਲੀਆਂ ਵੀ ਆ ਨਾ, ਉਹ ਦੂਜੀਆਂ ਆ ਗਈਆਂ, ਚਾਵੇਂ ਚੁੱਲ੍ਹੇ ਆ ਗਈਆਂ, ਚੁੱਕ ਕੇ ਇੱਧਰੋਂ ਤੇ ਉੱਧਰ ਰੱਖ ਲਓ। ਜਾਂ ਪਰਮਾਨੈਂਟ ਖੁਰਲੀ ਰੱਖੀ ਆ। ਵੇਖੋ, ਆਹ ਖੁਰਲੀ ਦੇ ਵਿੱਚ ਜਿਹੜਾ ਸਰੀਆ ਲੱਗਾ ਦਾ ਹੁੰਦਾ, ਆਹ ਸਰੀਆ ਲੱਗਿਆ ਦਾ ਹੁੰਦਾ, ਇੱਥੇ ਗਾਂ ਨੂੰ ਬੰਨ੍ਹ ਛੱਡਦੇ ਆ। ਅੱਛਾ, ਇਹਨਾਂ ਨੇ ਨਾ ਪਹਿਲਾਂ ਇਹਨਾਂ ਦੀ ਜਿਹੜੀ ਗਾਂ ਜਿਹੜੀ ਆ ਦੂਸਰੀ, ਉਹ ਬੁੱਢੀ ਹੋ ਗਈ ਦੀ ਆ, ਇਸ ਕਰਕੇ ਇਹਨਾਂ ਨੇ ਨਾ ਇੱਕ ਹੋਰ ਵੱਛੀ ਉਹਨੇ ਹੀ ਦਿੱਤੀ ਤੇ ਉਹਨੂੰ ਪਾਲਣਾ ਸ਼ੁਰੂ ਕਰਤਾ। ਕੁਝ ਮਿਹਨਤ ਕਸ਼ ਲੋਕ ਅੱਜ ਵੀ ਆਣੇ ਆ। ਦੇਖੋ ਗਾਂ ਬੰਨੀ ਦੀ ਆ ਨਾ ਇੱਥੇ, ਆਹ ਦੇਖੋ ਇਹਦੇ ਵਿੱਚ ਜਿਹੜਾ ਇਹ ਬੰਨੀ ਦੀ ਆ, ਉਹ ਮਾਰਦੀ ਤੇ ਨਹੀਂ ਕਿਤੇ? ਓਏ ਓਏ ਪਿੱਛੇ। ਇਹ ਦੇਖੋ ਇਸ ਸਾਈਡ ਤੇ ਨਾ ਟੋਕਾ ਰੱਖਿਆ ਦਾ ਅੱਜ ਵੀ, ਕਿਆ ਬਾਤ ਆ। ਉਹ ਟੋਕਾ ਵੀ ਦੂਜਾ ਜਿਹੜਾ ਹੱਥ ਨਾਲ ਗੇੜਨ ਵਾਲਾ, ਇਹ ਨਹੀਂ ਕਿ ਮੋਟਰ ਵਾਲਾ। ਇਹ ਉੱਤੇ ਉਹ ਇਹਨੂੰ ਕਹਿੰਦੇ ਚਰਨਾ ਕਹਿੰਦੇ ਆ ਪਾਕਿਸਤਾਨ 'ਚ, ਸਾਡੇ ਇੱਧਰ ਤੱਪੜ ਕਹਿ ਦਿੰਦੇ ਨੇ। ਤੇ ਇਹ ਤੱਪੜ ਜਿਹੜਾ ਨਾ ਤੱਪੜ ਆ, ਇਹਨਾਂ ਨੇ ਇਹ 'ਚ ਪੱਠੇ ਪੁੱਠੇ ਲਿਆਉਂਦੇ ਨੇ ਕੁਤਰ ਕੇ। ਆਹ ਦੇਖੋ ਪੁਰਾਣੇ ਟਾਈਮ ਦਾ, ਆਹ ਦੇਖੋ ਕੋਈ ਮੋਟਰ ਨਹੀਂ ਲੱਗੀ ਦੀ, ਕੁਛ ਨਹੀਂ ਲੱਗੀ ਦੀ, ਪੁਰਾਣੇ ਟਾਈਮ ਦਾ ਟੋਕਾ ਹੈ ਜੀ। ਇਹ ਦੇਖੋ, ਆਹ ਦੇਖੋ ਇੱਕ ਇਹਨਾਂ ਦਾ ਇਹ ਪੁੜਾ ਜਿਹਾ ਰੱਖੇ ਦਾ, ਉਹਦਾ ਹੀ ਪੁਰਾਣੇ ਤਰ੍ਹਾਂ ਦਾ ਹੀ। ਮਤਲਬ ਇਹਨਾਂ ਨੇ ਅੱਜ ਵੀ ਜਿਹੜਾ ਨਾ ਮਾਹੌਲ ਆ ਨਾ ਪੂਰਾ ਪੁਰਾਣਾ ਹੈ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਨਾ ਵੀ ਦੇਖੋ ਜਿਸ ਤਰ੍ਹਾਂ ਪਹਿਲਾਂ ਵੀ ਤੁਹਾਨੂੰ ਮੈਂ ਕਿਹਾ ਵੀ ਪੰਜਾਬ 'ਚ ਮੌਜੂਦ ਹੈ ਚੀਜ਼ਾਂ ਹਜੇ ਵੀ, ਪਰ ਅਸੀਂ ਲੋਕ ਕੀ ਅਸੀਂ ਦਿਖਾਉਣ ਨਹੀਂ ਰਹੇ ਉਹ ਚੀਜ਼ਾਂ। ਹੁਣ ਦੇਖੋ ਜਿਸ ਤਰ੍ਹਾਂ ਪੁਰਾਣੇ ਟਾਈਮ ਦੇ ਉੱਤੇ ਘਰਾਂ ਨੂੰ ਥੱਲੇ ਕੀ ਹੈ ਗੋਹਾ ਫੇਰਦੇ ਰਹੇ, ਮੈਂ ਤੁਹਾਨੂੰ ਅੱਗੇ ਵੀ ਦੱਸਿਆ। ਆਹ ਦੇਖੋ ਇਹਨਾਂ ਨੇ ਇੱਧਰ ਵੀ ਸਾਰੇ ਗੋਹਾ ਫੇਰਿਆ। ਆਹ ਵੇਖੋ ਇਸ ਤਰ੍ਹਾਂ ਇਹ ਸਾਰੇ ਗੋਹਾ ਫੇਰਿਆ। ਆਹ ਇੱਧਰ ਇਹਨਾਂ ਨੇ ਧਨੀਆ ਲਾ ਕੇ ਤੇ ਉੱਤੇ ਉਹ ਦਿੱਤੀ ਪਰਾਲੀ, ਤਾਂ ਕਿ ਜਿਹੜਾ ਕਿ ਨਾ ਧਨੀਆ ਨਿਕਲ ਜੇ। ਆਹ ਇੱਧਰ ਪੁਦੀਨਾ ਬੀਜਿਆ, ਜਿਹਨੂੰ ਪੂਤਨਾ ਕਹਿੰਦੇ ਆ। ਇੱਧਰ ਵੇਖੋ ਸਾਰਾ ਗੋਹਾ ਫੇਰਿਆ ਨਾ, ਕਿੱਡਾ ਸੋਹਣਾ। ਆਹ ਦੇਖੋ ਇਹ ਇੱਧਰ ਸਾਰਾ ਗੋਹਾ ਫੇਰਿਆ ਇਹਨਾਂ ਨੇ ਉਧਰ ਉਹ ਪਰੇ ਤੱਕ।
ਦੋਸਤੋ, ਇੱਥੇ ਮੈਂ ਤੁਹਾਡੇ ਨਾਲ ਖੁਰਲੀ ਨਾਲ ਬਹਿ ਕੇ, ਖੁਰਲੀ ਤੇ ਬਹਿ ਕੇ ਤੁਹਾਡੇ ਨਾਲ ਗੱਲ ਕਰਨਾ ਅੱਜ ਕਿ ਇਹ ਚੀਜ਼ਾਂ ਜਿਹੜੀਆਂ ਨਾ ਅਸੀਂ ਲੋਕ ਦਿਖਾਉਂਦੇ ਨਹੀਂ ਹੈਗੇ। ਮੈਂ ਵੀਡੀਓ ਬਣਾਉਣ ਵਾਲਿਆਂ ਨੂੰ ਕਰ ਰਿਹਾ ਵੀ ਭਾਈ ਆਪਦਾ ਪੰਜਾਬ ਦਿਖਾਓ। ਮੈਂ ਵੀ ਬੜੇ ਦੋ ਡੇਢ ਦੋ ਸਾਲ ਤੋਂ ਇਹੀ ਚੀਜ਼ ਦਿਖਾਉਂਦਾ ਰਿਹਾ ਸੀ। ਮੈਂ ਪਰਤ ਆਇਆ, ਤੁਸੀਂ ਵੀ ਪਰਤ ਆਓ, ਆਪਦਾ ਇਹ ਚੀਜ਼ਾਂ ਜਿਹੜਾ ਮਾਹੌਲ ਆ ਨਾ ਇਹ ਦਿਖਾਓ। ਆ ਦੇਖੋ ਖੁਰਲੀ ਤੇ ਬੈਠੇ ਆ ਅੱਜ। ਸੱਚ ਜਾਣਿਓ ਵੀ ਜਿਹੜੀ ਵੀਡੀਓ ਬਾਹਰ ਬਣਾਉਂਦਾ ਰਿਹਾ ਨਾ ਮੈਂ, ਉਹ ਬਣਾਉਣ 'ਚ ਇੰਨਾ ਮਜ਼ਾ ਨਹੀਂ ਆਉਂਦਾ ਰਿਹਾ ਜਿਹੜੀ ਅੱਜ ਇਹ ਬਣਾਉਣ ਦਾ ਮਜ਼ਾ ਆਉਣ ਡਿਆ ਮੈਨੂੰ। ਕਿਉਂ ਇਸ ਇਸ ਤਰ੍ਹਾਂ ਲੱਗਦਾ ਵੀ ਇੱਕ ਮਿੰਟ ਆ ਬਾਹਰ, ਇਹ ਬਾਹਰ ਟਰੱਕ ਜਾਣ ਡਿਆ, ਇਹ ਲੰਘ ਲਾਂ ਦੋ। ਸੱਚ ਜਾਣਿਓ ਵੀ ਮੈਨੂੰ ਉਹ ਵੀਡੀਓ ਜਿਹੜੀਆਂ ਮੈਂ ਬਣਾਉਂਦਾ ਰਿਹਾ ਨਾ, ਉਹਦਾ ਬਣਾਉਣ ਦਾ ਇੰਨਾ ਮਜ਼ਾ ਨਹੀਂ ਆਉਂਦਾ ਰਿਹਾ ਜਿੰਨਾ ਕਿ ਮੈਨੂੰ ਆਹ ਵੀਡੀਓ ਬਣਾਉਣ ਦਾ ਮਜ਼ਾ ਆਉਣ ਡਿਆ। ਕਾਰਨ ਇਹਦੇ ਨਾਲ ਇੱਦਾਂ ਲੱਗਦਾ ਵੀ ਯਾਰ ਸਾਡਾ ਬਚਪਨ ਬੀਤਿਆ ਇਹਦੇ ਨਾਲ, ਕਿਉਂਕਿ ਅਸੀਂ ਜਦੋਂ ਰਹਿੰਦੇ ਰਹੇ ਨਾ ਆਪਦੇ ਨਾਨਕੇ ਅੰਮ੍ਰਿਤਸਰ ਦੇ ਲਾਗੇ ਹੀ ਪਿੰਡ ਆ ਮਜੀਠਾ, ਉੱਥੇ ਤੇ ਇਹ ਇਹੋ ਜਿਹਾ ਮਾਹੌਲ ਅਸੀਂ ਜੇ ਵੱਡੇ ਹੋਏ ਆ ਤਾਂ ਅਸੀਂ ਸਾਨੂੰ ਇਹ ਮਾਹੌਲ ਚੰਗਾ ਲੱਗਦਾ। ਇਸ ਤਰ੍ਹਾਂ ਲੱਗਦਾ ਵੀ ਕੁਦਰਤ ਨਾਲ ਬੰਦਾ ਜੁੜੇ ਦਾ ਤੇ ਮਜ਼ਾ ਆਉਂਦਾ ਇਹ ਚੀਜ਼ਾਂ ਦਾ। ਤਾਂ ਦੋਸਤੋ, ਇਹ ਸਾਡੀ ਅੱਜ ਦੀ ਵੀਡੀਓ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਹਾਂ ਸਬਸਕ੍ਰਾਈਬ ਕਰਿਓ।